ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਚਾਈਨਾ ਡੋਰ ਦੀ ਵਿਕਰੀ ਅਤੇ ਇਸਤੇਮਾਲ ਅ, ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਜੇਕਰ ਗੱਲ ਕਰੀਏ ਤਾਂ ਇਸ ਖਤਰਨਾਕ ਡੋਰ ਦੇ ਹਾਦਸੇ ਵੀ ਸਾਹਮਣੇ ਆ ਰਹੇ ਨੇ, ਜਿਸ ਦੀ ਤਾਜ਼ਾ ਮਿਸਾਲ ਅੱਜ ਬਠਿੰਡਾ ਦੇ ਨਾਮਦੇਵ ਰੋਡ ਤੇ ਦੇਖਣ ਨੂੰ ਮਿਲੀ, ਜਿੱਥੇ ਕਿ ਇੱਕ ਮੋਟਰਸਾਈਕਲ ਦੇ ਉੱਪਰ ਜਾ ਰਹੇ ਇੱਕ ਨੌਜਵਾਨ ਦੇ ਗਲ ਦੇ ਵਿੱਚ ਚਾਈਨਾ ਡੋਰ ਫਿਰ ਗਈ ਅਤੇ ਇਸ ਕਦਰ ਫਿਰ ਗਈ ਕਿ ਅ, ਜ਼ਿੰਦਗੀ ਅਤੇ ਮੌਤ ਦੀ ਲੜਾਈ ਉਹ ਬੱਚਾ ਜਿਹੜਾ ਉਹ ਲੜ ਰਿਹਾ ਹੈ। ਪਰ ਇਸ ਦੇ ਵਿੱਚ ਕਸੂਰ ਕਿਸ ਦਾ ਮੰਨੀਏ ਆਖਿਰ ਕਿ ਜਿਸ ਨੂੰ ਅ, ਇਸ ਹਾਲਤ ਦੇ ਵਿੱਚ ਉਸ ਨੂੰ ਪਹੁੰਚਾਇਆ, ਇਸ ਦੇ ਲਈ ਆਖਿਰ ਕੌਣ ਜ਼ਿੰਮੇਵਾਰ ਹੈ? ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸੋ।
ਅੱਜ ਨਾਮਦੇਵ ਰੋਡ ਬਠਿੰਡਾ ਦੇ ਉੱਤੇ ਇੱਕ ਬਾਈਕ ਚਾਲਕ ਆਪਦੀ ਬਾਈਕ ਤੇ ਜਾ ਰਿਹਾ ਸੀਗਾ ਤਾਂ ਉਹਦੇ ਗਲੇ ਦੇ ਵਿੱਚ ਪਤੰਗ ਦੇ ਨਾਲ ਕੱਟ ਕੇ ਆਈ ਹੋਈ ਚਾਈਨਾ ਡੋਰ ਪੈ ਗਈ। ਇੰਨੀ ਬੁਰੀ ਤਰੀਕੇ ਨਾਲ ਗਲਾ ਵੱਢਿਆ ਗਿਆ ਵਿਚਾਰੇ ਦਾ। ਉਹਦੀ ਸਾਹ ਵਾਲੀ ਪਾਈਪ ਤੇ ਜਿਹੜੀ ਫੂਡ ਵਾਲੀ ਪਾਈਪ ਹੈ, ਦੋਨੋਂ ਵੱਢੀਆਂ ਗਈਆਂ। ਉਹਦੇ ਬਲੀਡਿੰਗ ਮੂੰਹ ਚੋਂ ਵੀ ਸ਼ੁਰੂ ਹੋ ਗਈ। ਗਰਦਨ ਉਹਦੀ ਆਲਮੋਸਟ ਇਹ ਸਮਝ ਲਓ ਵੀ ਅੱਧੇ ਤੋਂ ਜ਼ਿਆਦਾ ਕੱਟੀ ਗਈ। ਉਹਨੂੰ ਤੁਰੰਤ ਜਿਹੜਾ ਹੈਗਾ ਪਹਿਲਾਂ ਦਿੱਲੀ ਹਾਰਟ ਹਸਪੀਟਲ ਪਹੁੰਚਾਇਆ ਗਿਆ, ਜਿਨ੍ਹਾਂ ਨੇ ਫਸਟ ਏਡ ਦੇਣ ਤੋਂ ਬਾਅਦ ਉਸ ਨੂੰ ਰੈਫਰ ਕਰਤਾ। ਫਿਰ ਉਸ ਤੋਂ ਬਾਅਦ ਬਠਿੰਡੇ ਦੇ ਇੱਕ ਹੋਰ ਹਸਪਤਾਲ ਲੈ ਕੇ ਗਏ। ਉਹਨਾਂ ਨੇ ਵੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ ਉਹਨਾਂ ਨੂੰ ਏਮਜ਼ ਰੈਫਰ ਕਰਤਾ ਤੇ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਹੈ। ਜਿਹੜਾ ਲੜਕਾ ਹੈ, ਉਹਦੀ ਪਹਿਚਾਣ ਟੋਨੀ, ਉਹਦੇ ਪਿਤਾ ਦਾ ਨਾਮ ਬਨਾਰਸੀ ਦਾਸ, ਜਿਹੜੇ ਕਿ ਕਨ੍ਹਈਆ ਚੌਂਕ ਦੇ ਰਹਿਣ ਵਾਲੇ ਹੈਗੇ ਹੈ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹੈਗੇ ਆ, ਡੀਸੀ ਸਾਹਿਬ ਨੂੰ, ਐਸਐਸਪੀ ਮੈਡਮ ਨੂੰ, ਕਿ ਇਹ ਇਹਨਾਂ ਚੀਜ਼ਾਂ ਨੂੰ ਲੈ ਕੇ ਜੀ ਬਹੁਤ ਸਖਤ ਕਾਰਵਾਈ ਦੀ ਜ਼ਰੂਰਤ ਹੈਗੀ ਹੈ। ਪ੍ਰਸ਼ਾਸਨ ਆਪਦੇ ਐਫਰਟਸ ਕਰੀ ਜਾਂਦਾ ਹੈ, ਡੋਰ ਬੈਨ ਕਰਤੀ, ਲੇਕਿਨ ਜਿਹੜੇ ਬੇਵਕੂਫ ਲੋਕ ਹੈਗੇ, ਅਸੀਂ ਹੁਣ ਬੇਵਕੂਫ ਕਵਾਂਗੇ ਜੀ, ਦੇਖੋ ਸਾਨੂੰ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਕਹਿਣੀ ਚਾਹੀਦੀ, ਲੇਕਿਨ ਹੁਣ ਕਰੀਏ ਕੀ ਜੀ, ਹੁਣ ਮੂੰਹ ਦੇ ਵਿੱਚੋਂ ਇਹ ਚੀਜ਼ ਨਿਕਲਦੀ ਹੈ। ਜਿਹੜੇ ਬੇਕਸੂਰ ਲੋਕ ਹੈ, ਉਹਨਾਂ ਦਾ ਕੀ ਮਤਲਬ ਕਸੂਰ ਹੈਗਾ? ਕੀ ਉਹਨਾਂ ਦਾ ਕਸੂਰ ਆ? ਉਹ ਬਾਈਕ ਚਾਲਕ ਮੁੰਡਾ ਜਾ ਰਿਹਾ ਸੀ, ਉਹਦੀ ਉਮਰ ਕਿੰਨੀ ਕੁ ਸੀਗੀ, ਵਿਚਾਰੇ ਦਾ ਗਲਾ ਵੱਢਿਆ ਗਿਆ ਜੀ। ਹੁਣ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈਗਾ। ਇਸ ਤਰ੍ਹਾਂ ਦੇ ਕਿੰਨੇ ਹਾਦਸੇ ਪਹਿਲਾਂ ਹੋ ਚੁੱਕੇ ਆ। ਲੋਕਾਂ ਨੂੰ ਹਲੇ ਵੀ ਨਹੀਂ ਅਕਲ ਆਉਂਦੀ ਜਿਹੜੇ ਚਾਈਨਾ ਡੋਰ ਯੂਜ਼ ਕਰ ਰਹੇ ਆ। ਸਾਡੀ ਕੋਈ ਆਪਦੀ ਮੋਰਲ ਡਿਊਟੀ ਨਹੀਂ ਬਣਦੀ, ਸਾਰਾ ਕੁਝ ਪ੍ਰਸ਼ਾਸਨ ਕਰੇ, ਸਾਰੇ ਕੁਝ ਪੁਲਿਸ ਕਰੇ, ਫਿਰ ਗਾਲਾਂ ਆਪਾਂ ਪ੍ਰਸ਼ਾਸਨ ਨੂੰ ਕੱਢ ਦਿਓ, ਕਸੂਰ ਆਪਾਂ ਪੁਲਿਸ ਦਾ ਠਹਿਰਾ ਦਿਓ ਵੀ ਪੁਲਿਸ ਨਾਕਾਮ ਹੈਗੀ ਹੈ। ਆਪਣੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਜਦੋਂ ਕਿਸੇ ਆਪ ਦਾ ਘਰ ਦਾ ਮਰਦਾ ਹੈਗਾ ਨਾ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ, ਉਦੋਂ ਸਮਝ ਆਉਂਦੀ ਹੈਗੀ ਹੈ ਇਸ ਚੀਜ਼ ਦੀ। ਪਹਿਲਾਂ ਹੀ ਸਮਝ ਲਓ ਜਿਹੜੇ ਲੋਕ ਜਿਹੜੇ ਹੈਗੇ ਆ, ਇਹ ਆਪਣੇ ਲੋਕਾਂ ਨੂੰ, ਇਹਨਾਂ ਨੂੰ ਐਂ ਸਮਝ ਲਓ ਵੀ ਇਹ ਵੀ ਆਪਣੇ ਪਰਿਵਾਰ ਦੇ ਮੈਂਬਰ ਹੈ, ਇਹਨਾਂ ਦੀ ਥਾਂ ਤੇ ਆਪਣੇ ਵੀ ਕੋਈ ਪਰਿਵਾਰ ਦਾ ਜੀਵ ਐਂ ਮਰ ਸਕਦਾ ਹੈਗਾ ਵਿੱਚ ਆ ਕੇ। ਤਾਂ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈਗੀ ਹੈ ਕਿ ਸਖਤ ਤੋਂ ਸਖਤ ਕਾਰਵਾਈ ਕਰੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈਗਾ ਕਿ ਜਿਹੜਾ ਇਹ ਪਤੰਗਬਾਜ਼ੀ ਦਾ ਤਿਉਹਾਰ ਹੈ, ਇਹੀ ਬੰਦ ਕਰਨਾ ਪਊਗਾ। ਕਿਸੇ ਟਾਈਮ ਲੋਕਾਂ ਨੂੰ ਚਾਅ ਹੁੰਦਾ ਸੀਗਾ ਵੀ ਬਸੰਤ ਦੇ ਬਸੰਤ ਆ ਰਹੀ ਹੈ, ਪਤੰਗ ਉਡਾਵਾਂਗੇ, ਇੰਜੋਏ ਕਰਾਂਗੇ। ਹੁਣ ਤਾਂ ਡਰ ਲੱਗਣ ਲੱਗ ਗਿਆ ਪਰਿਵਾਰਾਂ ਨੂੰ, ਆਪਦੇ ਬੱਚਿਆਂ ਨੂੰ ਬਾਹਰ ਭੇਜਣ ਲੱਗੇ, ਜਿਹੜੇ ਬੱਚੇ ਪੜ੍ਹਨ ਜਾਂਦੇ ਆ, ਆਪਦੇ ਕੰਮ ਤੇ ਜਾਂਦੇ ਆ, ਜਿਹੜੇ ਲੋਕ ਆਪਦੇ ਕੰਮਾਂ ਕਾਰਾਂ ਤੇ ਜਾਂਦੇ ਆ ਬਾਈਕ ਲੈ ਕੇ, ਡਰ ਲੱਗਣ ਲੱਗ ਗਿਆ। ਹਰ ਇੱਕ ਬੰਦਾ ਇਹ ਕਹਿਣ ਲੱਗ ਗਿਆ ਵੀ ਭਾਈ ਬਸੰਤ ਨੇੜੇ ਆ ਗਈ, ਚਾਈਨਾ ਡੋਰ ਨਾ ਗਲੇ ਦੇ ਵਿੱਚ ਪੈ ਜਾਓ, ਆਪਦਾ ਧਿਆਨ ਨਾਲ ਜਾਓ, ਹੌਲੀ ਜਾਓ। ਮਤਲਬ ਡਰ ਦਾ ਮਾਹੌਲ ਪੈਦਾ ਹੋਣ ਲੱਗ ਗਿਆ ਇਹ ਤਿਉਹਾਰ ਦੇ ਨਾਲ, ਜਿੱਥੇ ਪਹਿਲਾਂ ਖੁਸ਼ੀ ਮਨਾਈ ਜਾਂਦੀ ਸੀਗੀ। ਸਾਡੀ ਪ੍ਰਸ਼ਾਸਨ ਨੂੰ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਚਾਈਨਾ ਡੋਰ ਇਸਤੇਮਾਲ ਕਰਦਾ ਨਾ ਜੀ, ਸਭ ਤੋਂ ਵੱਧ ਪਹਿਲਾਂ ਕਾਰਵਾਈ ਉਹਦੇ ਕੀਤੀ ਜਾਵੇ। ਧੰਨਵਾਦ।